ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ ਨਾਭਾ ਕਤਵਾਲੀ ਪੁਲਿਸ ਨੇ 1/2 ਕਿਲੋ ਅਫੀਮਸ ਸਮੇਤ 4 ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਨਵਨਿਯੁਕਤ ਕਤਵਾਲੀ ਮੁਖੀ ਸਰਬਜੀਤ ਸਿੰਘ ਚਿੰਮਾ ਵੱਲੋਂ ਨਾਭਾ ਦੇ ਅੰਦਰ ਨਸ਼ਿਆਂ ਪ੍ਰਤੀ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਜੰਗਰਦ ਉਸ ਜੰਗ ਚੱਲ ਰਿਹਾ ਜੀ ਉਹ ਸਾਡੇ ਅਫਸਰ ਜੀ ਗਾਈਡਲਾਈਨਾਂ ਦੇ ਆਪ ਦੇ ਇੱਕ ਅਸੀਂ ਪਰਚਾ ਦਿੱਤਾ ਹੈ ਅੱਧਾ ਕਿਲੋ ਫੀਮ ਦਾ ਪਰਚਾ ਦਿੱਤਾ ਹੈ ਤੇ ਜਿਹਦੇ ਵਿੱਚ ਚਾਰ ਮੁਜਮਲ ਨੇ ਜੀ ਤੇ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ ਇਹ ਸਾਰੇ ਇਹ ਬੰਦੇ ਜਿਹੜੇ ਯੂਪੀ ਬਰੇਲੀ ਸਾਈਡ ਦੇ ਨੇ ਬੰਦੇ ਇਹਦੀ ਗੱਲ ਤੋਂ ਰਹੇਗਾ ਲੋਕਲ ਨਾਬੇ ਏਰੀਆ ਦੇ ਵਿੱਚ ਅਲੀ ਦਾਲਚਸ ਨੂੰ ਪੇਸ਼ ਕਰਤਾ ਤਿੰਨ ਦਿਨ ਦਾ ਪੁਲਿਸ ਸਮਾਨ ਮਿਲਿਆ ਜੋ ਇਹਨਾਂ ਦੇ ਬੈਕ ਬੈਕਵਰਡ ਪਾਵਰ ਲਿੰਕਸ ਹੋਣਗੇ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਉਹਨੂੰ ਵਰਕਆਊਟ ਕਰਾਂਗੇ ਤੇ ਜੇ ਕੋਈ ਦੋਸ਼ੀ ਪਾਇਆ ਗਿਆ ਉਹਨੂੰ ਜਿਹੜਾ ਹੈਗਾ ਸ਼ਾਂਭੂ ਕਰਾਂਗੇ ਪਰਚੇ ਉਸ ਨੂੰ ਸ਼ੱਕ ਹੈ ਵੀ ਆਪਣੇ ਨਾਂ ਦੇ ਏਰੀਆ ਦੇ ਵਿੱਚ ਦੇ ਕੋਈ ਨਾਲ ਵਾਲੇ ਕੋਈ ਦੇਖੋ ਪਾਰਟ ਆਫ ਦਾ ਇਨਵੈਸਟੀਗੇਸ਼ਨ ਹੈ ਜੀ ਅਗੇ ਇਨਵੈਸਟੀਗੇਸ਼ਨ ਦੇਖਾਂਗੇ ਕਿਵੇਂ ਕਿਹੜੇ ਕੋਈ ਅੱਗੇ ਉਹ ਫੋਨ ਨੰਬਰ ਜਾਂ ਕਿਹੜੇ ਨਾਲ ਲਿੰਕ ਸੀ ਕੁਝ ਹੋਵੇ ਉਹਦੇ ਅਸੀਂ ਇਨਵੈਸਟੀਗੇਸ਼ਨ 'ਚ ਜਾ ਕੇ ਕਰਾਂਗੇ ਤੇ ਅੱਜ ਫੜੀ ਜੀ रात पर देता जी पंद्रह तरीक पंद्रह रात प्रॉपर्टी बेचने और खरीदने के लिए संपर्क करें फेयर डील प्रॉपर्टीज